ਨਾ ਘੋਗਰੇ ਦਾ ਜਿਹੜਾ ਪੈਟਰੋਲ ਪੰਪ ਹੈ, ਉਹਦੇ ਤੋਂ ਥੋੜੀ ਅੱਗੇ, ਜਿਹਦੇ ਵਿੱਚ ਕਿ ਇੱਕ ਬੰਦਾ ਜਿਹੜਾ ਹੈਗਾ ਵਿੱਚ ਗੱਡੀ ਤੇ ਫਸ ਗਿਆ ਫਸਿਆ ਹੋਇਆ ਸੀਗਾ ਤੇ ਆਪਣੇ ਸਥਾਨਕ ਲੋਕ ਜਿਹੜੇ ਆ ਉਹਨੂੰ ਸਬਲਾਂ ਦੇ ਨਾਲ ਦਰਵਾਜ਼ਾ ਤੋੜ ਕੇ ਕੱਢ ਰਹੇ ਸੀਗੇ ਤੇ ਬੰਦਾ ਬੇਹੋਸ਼ ਸੀਗਾ, ਬਹੁਤ ਖੂਨ ਨਾਲ ਲੱਥਪੱਥ ਹੋਇਆ ਸੀਗਾ ਤੇ ਇੱਕ ਜਿਹੜਾ ਸਾਈਡ ਤੇ ਬੈਠਾ ਸੀਗਾ, ਉਹ ਬੰਦਾ ਸਾਈਡ ਤੇ ਘਾਹ ਦੇ ਵਿੱਚ ਲੇਟ ਰਿਹਾ ਸੀਗਾ। ਉਹ ਜ਼ਿਆਦਾ ਸੀਰੀਅਸ ਨਹੀਂ, ਉਹ ਆਪਣੇ ਹੋਸ਼ੋ ਹਵਾਸ ਦੇ ਵਿੱਚ ਸੀਗਾ ਤੇ ਬੰਦਿਆਂ ਦੀ ਕੋਸ਼ਿਸ਼ ਨਾਲ ਮਿਲ ਜੁਲ ਕੇ ਇਹਨੂੰ ਬਾਹਰ ਕੱਢਿਆ। ਮੇਰਾ ਨਾਮ ਅ, ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ, ਜਿਹੜਾ ਇਹ ਇੱਕ ਐਕਸੀਡੈਂਟ ਹੋਇਆ ਕਾਰ ਦਾ, ਇਹ ਕੌਣ ਸੀ, ਕਿੱਥੋਂ ਆ ਰਹੇ ਸੀ, ਉਹ ਕਦੋਂ ਹੋਇਆ ਇਹ ਹਾਦਸਾ?
ਇਹ ਸਰ ਘੰਟਾ ਕਿ ਸਵਾ ਘੰਟਾ ਪਹਿਲਾਂ ਘੋਗਰੇ ਦਾ ਜਿਹੜਾ ਪੈਟਰੋਲ ਪੰਪ ਹੈ, ਉਹਦੇ ਤੋਂ ਥੋੜੀ ਅੱਗੇ ਮੈਂ ਵੀ ਆ ਰਿਹਾ ਸੀਗਾ ਦਸੂਹੇ ਨੂੰ ਤੇ ਉੱਥੇ ਮੇਰੇ ਆਉਂਦੇ ਆਉਣ ਤੋਂ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀਗਾ, ਜਿਹਦੇ ਵਿੱਚ ਕਿ ਇੱਕ ਬੰਦਾ ਜਿਹੜਾ ਹੈਗਾ ਵਿੱਚ ਗੱਡੀ ਤੇ ਫਸ ਗਿਆ ਫਸਿਆ ਹੋਇਆ ਸੀਗਾ ਤੇ ਆਪਣੇ ਸਥਾਨਕ ਲੋਕ ਜਿਹੜੇ ਆ ਉਹਨੂੰ ਸਬਲਾਂ ਦੇ ਨਾਲ ਦਰਵਾਜ਼ਾ ਤੋੜ ਕੇ ਕੱਢ ਰਹੇ ਸੀਗੇ ਤੇ ਬੰਦਾ ਬੇਹੋਸ਼ ਸੀਗਾ, ਬਹੁਤ ਖੂਨ ਨਾਲ ਲੱਥਪੱਥ ਹੋਇਆ ਸੀਗਾ ਤੇ ਇੱਕ ਜਿਹੜਾ ਸਾਈਡ ਤੇ ਬੈਠਾ ਸੀਗਾ, ਉਹ ਬੰਦਾ ਸਾਈਡ ਤੇ ਘਾਹ ਦੇ ਵਿੱਚ ਲੇਟ ਰਿਹਾ ਸੀਗਾ।
ਹੂੰ ਹੂੰ
ਉਹ ਜ਼ਿਆਦਾ ਸੀਰੀਅਸ ਨਹੀਂ, ਉਹ ਆਪਣੇ ਹੋਸ਼ੋ ਹਵਾਸ ਦੇ ਵਿੱਚ ਸੀਗਾ ਤੇ ਬੰਦਿਆਂ ਦੀ ਕੋਸ਼ਿਸ਼ ਨਾਲ ਮਿਲ ਜੁਲ ਕੇ ਇਹਨੂੰ ਬਾਹਰ ਕੱਢਿਆ ਤੇ ਅੰਬੂ ਪਹਿਲਾਂ ਐਂਬੂਲੈਂਸ ਨੂੰ ਫੋਨ ਕੀਤਾ ਸੀਗਾ।
ਹੂੰ
ਐਂਬੂਲੈਂਸ ਆਉਣ ਤੋਂ ਬਾਅਦ ਐਂਬੂਲੈਂਸ ਦੇ ਵਿੱਚ ਬਿਠਾ ਕੇ, ਇਹ ਜਿੱਦਾਂ ਕਿ ਹੁਣ ਪਤਾ ਲੱਗਾ, ਮੋਹਿਤ ਸ਼ਰਮਾ ਚੰਬੇ ਦਾ ਰਹਿਣ ਵਾਲਾ ਜਿਹੜਾ ਮੁੰਡਾ ਹੈਗਾ ਤੇ ਉਹਦੀ ਡੈਥ ਹੋ ਚੁੱਕੀ ਹੋ ਗਈ ਆ ਤੇ ਜਿਹੜਾ ਦੂਜਾ ਮੁੰਡਾ ਸੀਗਾ ਨਾਲ ਅ, ਉਹ ਠੀਕ ਆ ਤੇ
ਉਹਦੀ ਮੌਤ ਹੋ ਗਈ? ਇਹਨਾਂ ਦੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਇਹਨਾਂ ਦੇ ਪਰਿਵਾਰ ਦੇ ਨਾਲ ਮੈਂ ਸੰਪਰਕ ਕੀਤਾ ਨੰਬਰ ਲੈ ਕੇ ਤੇ ਇਹਨਾਂ ਦੀ ਸਿਸਟਰ ਨਾਲ ਗੱਲ ਹੋਈ, ਉਹ ਆ ਰਹੇ ਆ।
ਠੀਕ।
ਤੇ ਬਸ ਇੰਨਾ ਕੁ ਜੀ।
ਬਾਕੀ ਠੀਕ ਹੈ ਸਭ?
ਤੇ ਇਹ ਗੱਡੀ ਦੇ ਵਿੱਚ ਉਹਨੂੰ ਮੈਂ ਪਾ ਕੇ ਲੈ ਕੇ ਆ ਗਿਆ, ਜਿਹੜਾ ਡੈਥ ਹੋਈ ਉਹਨੂੰ ਐਂਬੂਲੈਂਸ ਲੈ ਕੇ, ਕਿ ਜਿਹੜਾ ਸੀਰੀਅਸ ਸੀਗਾ ਉਹਨੂੰ ਮੈਂ ਆਪਣੀ ਗੱਡੀ ਦੇ ਵਿੱਚ ਪਾ ਕੇ ਤੇ ਸਰਕਾਰੀ ਹਸਪੀਟਲ ਤੱਕ ਲੈ ਕੇ ਆਇਆ ਜੀ।
ਠੀਕ।
ਇਹ ਭਾਜੀ ਕੀ ਬਚਾਇਆ? ਨਹੀਂ, ਸੱਚੀ ਭਾਜੀ।
ਇਧਰੋਂ ਇਧਰੋਂ। ਇਧਰੋਂ ਇਧਰੋਂ।
ਇਹ ਭਾਜੀ ਕੀ
ਬਚਾਇਆ? ਨਹੀਂ, ਸੱਚੀ ਭਾਜੀ।